ਹੁਣ ਆਪਾਂ ਤੁਹਾਨੂੰ ਦੱਸਦੇ ਇਹਦਾ ਆਸਣ ਕਿਵੇਂ ਪਾਉਣਾ ਹੈ। ਸਲਵਾਰ ਦੇ ਵਿੱਚ ਆਪਾਂ ਭਾਰੀ ਕਿਵੇਂ ਕਰ ਸਕਦੇ ਹਾਂ ਆਸਣ ਪਾ ਕੇ। ਇਹ ਆਪਾਂ ਕੱਪੜਾ ਜਿਹੜਾ ਕੰਨੀ ਲੋਟ ਸਿੱਧੇ ਲੋਟ ਹੀ ਲੈ ਲਿਆ ਤੇ ਇਦਾਂ ਆਪਾਂ ਦੂਹਰਾ ਕਰ ਲੈਣਾ, ਜਿੰਨਾ ਆਪਣੇ ਕੋਲੇ ਕੱਪੜਾ ਬਚਿਆ, ਆਪਾਂ ਜਿੰਨਾ ਕੁ ਇਹ ਆਸਣ ਪਾਉਣਾ ਹੈ। ਠੀਕ ਆ, ਆਪਾਂ ਇਹ ਇੰਨਾ ਕੁ ਆਸਣ ਪਾਵਾਂਗੇ, ਇੱਥੋਂ ਇਦਾਂ ਰੱਖ ਲੈਣਾ ਦੂਹਰਾ ਕਰਕੇ। ਤੇ ਹੁਣ ਆਪਾਂ ਇਹਦੀ ਜਿਹੜੀ ਉੱਪਰਲੇ ਹਿਸਾਬ ਨਾਲ ਆਪਾਂ ਦਸ ਤੇ ਨਿਸ਼ਾਨ ਲਾਵਾਂਗੇ। ਇੱਥੋਂ ਇੱਧਰੋਂ ਆਪਾਂ ਲਾ ਲੈਣਾ ਦਸ ਤੇ ਨਿਸ਼ਾਨ, ਜਿੱਧਰੋਂ ਆਪਾਂ ਗੋਲ ਪਾਸਾ ਦਸ ਤੇ। ਇਹ ਆਪਣੀ ਹੋ ਗਿਆ ਝੋਲੀ ਦਾ ਆਸਣ ਦਾ। ਤੇ ਇੱਥੋਂ ਆਪਾਂ ਜਿਹੜੀ ਆਹ ਕਾਟ ਆਪਾਂ ਪਾਈ ਹੈ ਪਹਿਲਾਂ, ਇਹਦੇ ਨਾਲ ਮਿਲਾਉਣਾ ਇਹਨੂੰ ਇੱਥੋਂ ਰੱਖ ਕੇ ਇਸ ਤਰੀਕੇ ਨਾਲ। ਠੀਕ ਹੈ, ਇਦਾਂ ਆਪਣੀ ਜਿਹੜੀ ਕਾਟ ਇਹ ਸਿੱਧੀ ਇਹਦੇ ਨਾਲ ਮਿਲਣੀ ਚਾਹੀਦੀ ਹੈ। ਜ਼ਿਆਦਾ ਇੱਧਰ ਨੂੰ ਗੋਲਾਈ ਨਹੀਂ ਕਰਨੀ ਚਾਹੀਦੀ, ਥੋੜ੍ਹਾ ਬਹੁਤਾ ਚੱਲ ਜਾਂਦਾ, ਜ਼ਿਆਦਾ ਨਾ ਹੋਵੇ ਤੇ ਨਾ ਹੀ ਹੋਵੇ ਵੀ ਇੱਥੋਂ ਇੱਧਰ ਜਾਂਦੀ ਆ। ਇੱਦਾਂ ਵਾਲੀ ਕਾਟ ਚਾਹੀਦੀ ਇਹ ਆਸਣ ਦੀ, ਵੀ ਜ਼ਿਆਦਾ ਚੌੜਾ ਪਾ ਲਗੇ ਜਾਂ ਆਹ ਚੀਜ਼ ਆਪਣੀ ਉੱਪਰ ਜਾ ਵੜੇ। ਤੇ ਹੁਣ ਆਪਾਂ